ਮੈਂ ਖੁਦ ਇੱਕ ਕੁੜੀ ਹੋਣ ਕਰਕੇ ਮੈਂ ਤੁਹਾਡਾ ਦਰਦ ਸਮਝਦੀ ਹਾਂ, ਤੁਹਾਡਾ ਦਰਦ ਸਮਝਦੀ ਹਾਂ।
ਤੁਹਾਡੀ ਬੱਚੀ
ਮੈਂ ਤੁਹਾਡੇ ਨਾਲ ਖੜੀ ਹਾਂ।
ਉਹ ਬੱਚੀ ਤੁਹਾਡੀ ਅਸੀਂ ਵਾਪਸ ਨਹੀਂ ਲਿਆ ਸਕਦੇ ਭੈਣ ਜੀ।
ਜਿੱਦਾਂ ਉਹਨੇ ਮੇਰੀ ਧੀ ਦਾ ਗਲਾ ਘੋਟ ਕੇ ਮਾਰਿਆ ਨਾ, ਉਹਨੂੰ ਉੱਦਾਂ ਹੀ ਮਾਰਨਾ ਹੈ।
ਉੱਦਾਂ ਹੀ ਹੋਊਗਾ ਜੀ, ਇਹਦੇ ਚ ਸਾਰਾ ਕੁਝ ਹੀ ਹੋਊਗਾ ਜੀ, ਸਾਰਾ ਕੁਝ ਹੀ ਹੋਊਗਾ, ਜੋ ਕਾਨੂੰਨ ਦਾ ਕਾਰਵਾਈ ਕਰਾਂਗੇ ਭੈਣ ਜੀ।
ਜੀ, ਮੈਂ ਇਹਨਾਂ ਦਾ ਦੁੱਖ ਸਮਝ ਵੀ ਨਹੀਂ, ਅਸੀਂ ਸਮਝ ਵੀ ਨਹੀਂ ਸਕਦੇ ਇਹਨਾਂ ਨੂੰ
ਗੱਡੀ ਅੰਦਰ ਜਿਹੜੀ ਖੜੀ ਹੈ ਨਾ, ਉਹ ਗੱਡੀ ਉਹਦੀ ਨਹੀਂ ਹੈਗੀ। ਗੱਡੀ ਲੈ ਕੇ ਆਇਆ ਮੰਨ ਕੇ ਚੱਲ ਲਾਸ਼ ਰਾਤ ਨੂੰ ਲੈ ਕੇ ਜਾਣੀ ਸੀ ਉਹਨੇ। ਠੀਕ ਹੈ, ਉਹ ਗੱਡੀ
ਕਲੇਜਾ ਲੈ ਗਈ ਹੈ ਮੇਰੀ ਬੱਚੀ।
ਗੱਡੀ ਕਿਹਨੂੰ
ਮੇਰੀ ਸੋਨੇ ਵਰਗੀ ਧੀ ਮੇਰੀ।
ਆਪ ਇਸ ਕਰੇ ਮੈਂ
ਮੇਰੀ ਸੋਨੇ ਵਰਗੀ ਧੀ।
ਮੈਂ ਬਿਲਕੁਲ ਤੁਹਾਡੇ ਨਾਲ ਖੜੀ ਹਾਂ ਜੀ। ਅਸੀਂ ਸਾਰੇ, ਦੇਖੋ ਤੁਸੀਂ, ਅਸੀਂ ਸਾਰੇ ਅਫਸਰ ਇੱਥੇ ਤੁਹਾਡੇ ਨਾਲ ਖੜੇ ਹਾਂ ਜੀ। ਨਹੀਂ, ਬਿਲਕੁਲ ਜੀ, ਮੈਂ ਖੁਦ ਇੱਕ ਕੁੜੀ ਹੋਣ ਕਰਕੇ ਮੈਂ ਤੁਹਾਡਾ ਦਰਦ ਸਮਝਦੀ ਹਾਂ, ਤੁਹਾਡਾ ਦਰਦ ਸਮਝਦੀ ਹਾਂ।
ਤੁਹਾਡੀ ਬੱਚੀ
ਮੈਂ ਤੁਹਾਡੇ ਨਾਲ ਖੜੀ ਹਾਂ, ਅਸੀਂ ਸਭ ਤੁਹਾਡੇ ਨਾਲ ਖੜੇ ਹਾਂ।
ਇਨਸਾਨੀ ਰਾਜਨੀਤੀ ਤੌਰ ਤੇ ਨਹੀਂ ਆਏ।
ਕੋਲ ਖੜ ਕੇ ਬਿਆਨ ਕਰਾਂਗੇ।
ਕਿ ਬੱਚੀ ਹੈ ਨਹੀਂ, ਉਹਦੀ ਬੇਟੀ ਉੱਡੀ ਕੀ
ਇਹ ਮੈਂ
ਬਹੁਤ ਦੋਸਤ ਭਾਈ ਕਿੱਥੇ ਗਏ ਨੇ ਤੁਹਾਡੇ ਬ੍ਰਦਰ ਇੱਕ?
ਸਾਰਾ ਦਿਨ ਹੱਸਦੀ ਰਹਿੰਦੀ ਸੀ। ਹਾਏ, ਕਿੰਨੀ ਤਕਲੀਫ ਦਿੱਤੀ ਹੈ। ਮੈਂ ਆਪਣੀ ਧੀ ਕੋਲ ਜਾਣਾ ਹੈ, ਮੈਨੂੰ ਧੀ ਕੋਲ ਲੈ ਕੇ ਚੱਲੋ ਮੇਰੇ।
ਜਿਹੜਾ ਆਪਣਾ ਆਪਣਾ ਬਿਆਨ ਹੈ, ਆਪਾਂ ਆਪਣੀ ਕਾਰਵਾਈ ਤੁਹਾਡੇ ਬਿਨਾਂ ਸ਼ੁਰੂ ਨਹੀਂ ਕਰ ਸਕਦੇ। ਸਾਨੂੰ ਤੁਹਾਡੇ ਸਾਥ ਦੀ।